ਸਤਿ ਸ਼੍ਰੀ ਅਕਾਲ ਜੀ, BBC Toronto ਦੇ ਵਿਹੜੇ ਵਿੱਚ ਇੱਕ ਵਾਰੀ ਫੇਰ ਤੁਸੀਂ ਤੁਹਾਡਾ ਹਾਰਦਿਕ ਸਵਾਗਤ ਕਰਦਾ। ਪੰਜਾਬ ਦੇ ਮਸਲੇ ਬਹੁਤ ਨੇ, ਕਿਉਂਕਿ ਪੰਜਾਬ ਦੇ ਵਿੱਚ ਇੰਨੀਆਂ ਕੁ ਸਮੱਸਿਆਵਾਂ ਨੇ ਕਿ ਜੇ ਆਪਾਂ ਇਹਨੂੰ ਹੱਲ ਕਰਨ ਦੀ ਵੀ ਆਪਾਂ ਕੋਸ਼ਿਸ਼ ਕਰੀਏ ਤਾਂ ਵੀ ਮੇਰੇ ਹਿਸਾਬ ਦੇ ਨਾਲ ਹੱਲ ਨਹੀਂ ਹੋਣਗੀਆਂ। ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੀਆਂ ਸੁਸਾਇਟੀਆਂ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਚਿੰਤਕ ਨੇ, ਬੁੱਧੀਜੀਵੀ ਨੇ, ਜਿਹੜੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਯੋਗਦਾਨ ਪਾਉਣਾ ਚਾਹੁੰਦੇ ਨੇ, ਪਰ ਕੁਝ ਤਾਕਤਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਉਹਨਾਂ ਨੂੰ ਰੋਕ ਵੀ ਰਹੀਆਂ ਨੇ ਔਰ ਉਹ ਇਹ ਚਾਹੁੰਦੀਆਂ ਨੇ ਕਿ ਇਹ ਲੋਕ ਅੱਗੇ ਨਾ ਆਉਣ ਔਰ ਇਸ ਤਰੀਕੇ ਨਾਲ ਪੰਜਾਬ ਦੇ ਜਿਹੜੇ ਸਾਡੇ ਖਿਲਾਫ ਆਵਾਜ਼ ਜਿਹੜੀ ਆ ਬੁਲੰਦ ਨਾ ਕਰਨ। ਪ੍ਰੋਗਰੈਸਿਵ ਫਰੰਟ ਪੰਜਾਬ ਦੀ ਗੱਲ ਕਰਦੇ ਆ। ਅੱਜ ਇਹਦਾ ਗਠਨ ਹੋਇਆ, ਅੱਜ ਸ਼ੁਰੂਆਤ ਹੈ ਔਰ ਮੇਰੇ ਨਾਲ ਪੂਰੀ ਟੀਮ ਜਿਹੜੀ ਹੈ ਇਸ ਫਰੰਟ ਦੀ ਉਹ ਬੈਠੀ ਹੈ। ਆਪਾਂ ਗੱਲਬਾਤ ਕਰਦੇ ਆ ਕਿ ਆਖਰਕਾਰ ਇਹ ਫਰੰਟ ਬਣਾਉਣ ਦੀ ਕਿਉਂ ਲੋੜ ਪਈ ਤੇ ਇਹ ਕਿਹੜੇ ਕਿਹੜੇ ਏਜੰਡੇ ਜਿਹੜੇ ਨੇ ਉਹ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਅੱਜ ਤੁਹਾਡੀ ਸ਼ੁਰੂਆਤ ਹੋਈ।
ਹਾਂਜੀ।
ਇਹਦਾ ਕੀ ਮੇਨ ਮਕਸਦ ਕੀ ਹੈ?
ਮਕਸਦ ਇਹ ਹੈ ਜੀ, ਇਹ ਫਰੰਟ ਪਹਿਲਾਂ ਆਮ ਆਦਮੀ ਘਰ ਬਚਾਓ ਮੋਰਚੇ ਦੇ ਬੈਨਰ ਹੇਠ ਕੰਮ ਕਰ ਰਿਹਾ ਸੀਗਾ। ਇਹਦੇ ਕਨਵੀਨਰ ਸੀਗੇ ਹਰਮਿੰਦਰ ਸਿੰਘ ਮਾਵੀ ਤੇ ਮੇਨ ਆਰਗੇਨਾਈਜ਼ਰ ਸੀਗੇ ਦਰਸ਼ਨ ਸਿੰਘ ਧਾਲੀਵਾਲ, ਐਡਵੋਕੇਟ ਨੇ। ਇਹ ਕਾਫਲਾ ਵਧਦਾ ਗਿਆ, ਵਧਦਾ ਵਧਦਾ, ਇਹਨਾਂ ਨੇ ਬਹੁਤ ਡਿਮਾਂਡਸ ਤੇ ਬੜੀ ਲੜਾਈ ਲੜੀ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ, ਬੜੀ ਅਚੀਵਮੈਂਟ ਹੋਈ। ਪਾਰਟਿਕੂਲਰ ਜਿਹੜਾ ਤਹਿਸੀਲਦਾਰਾਂ ਦਾ ਕਰਪਸ਼ਨ ਵਾਲਾ ਮੁੱਦਾ ਸੀ, ਉਹਨਾਂ ਨੇ ਰਾਈਜ਼ ਕੀਤਾ ਸੀ, ਉਹ ਮਸਲਾ ਸੋਲਵ ਹੋਇਆ, ਅਸੀਂ ਜੁੜ ਗਏ। ਮੈਂ ਰਿਟਾਇਰਡ ਪੁਲਿਸ ਅਫਸਰ ਹਾਂ, ਰਿਟਾਇਰਡ ਪੁਲਿਸ ਅਫਸਰ ਐਸੋਸੀਏਸ਼ਨ ਪੰਜਾਬ ਦਾ ਮੈਂ ਜਨਰਲ ਸਕੱਤਰ ਹਾਂ, ਜ਼ਿਲ੍ਹੇ ਮੋਹਾਲੀ ਦਾ ਮੈਂ ਪ੍ਰਧਾਨ ਹਾਂ। ਇਸ ਤਰ੍ਹਾਂ ਕਰਕੇ ਸਾਡੇ ਨਾਲ ਅਲੱਗ-ਅਲੱਗ ਕਿਸਾਨ ਜੁੜ ਗਏ, ਮਜ਼ਦੂਰ ਜੁੜ ਗਏ, ਬਿਲਡਰ ਜੁੜ ਗਏ, ਮਤਲਬ 15-20 ਫੀਲਡ ਦੇ ਅਲੱਗ-ਅਲੱਗ ਕੈਟਾਗਰੀ ਦੇ ਲੋਕ ਜੁੜ ਗਏ, ਜਿਨ੍ਹਾਂ ਕਰਕੇ ਸਾਡਾ ਕਾਫਲਾ ਵੱਧ ਗਿਆ। ਉਹਨਾਂ ਦੀ ਇਹ 25 ਡਿਮਾਂਡ ਨੇ ਇਹਦੇ ਵਿੱਚ, ਉਹਦੇ ਨਾਂ ਲੈ ਕੇ ਫਿਰ ਇਹ ਪ੍ਰੋਗਰੈਸਿਵ ਫਰੰਟ ਨਾਂ ਦਾ ਜਿਹੜਾ ਬੈਨਰ ਦੇ ਹੇਠ ਸਾਡੀ ਅੱਜ ਪੋਲੀਟੀ ਕਾਨਫਰੰਸ ਆ, ਇਹਦੀ ਅਸੀਂ ਸ਼ੁਰੂਆਤ ਕੀਤੀ ਆ। ਇਹ 25 ਤਰ੍ਹਾਂ ਦੀ ਡਿਮਾਂਡ ਨੇ। ਇਹਦੇ 'ਚ ਸਾਡੇ ਦਰਸ਼ਨ ਸਿੰਘ ਧਾਲੀਵਾਲ ਜੀ ਨੇ ਚੇਅਰਮੈਨ ਨੇ ਪ੍ਰੋਗਰੈਸਿਵ ਫਰੰਟ ਦੇ, ਤੇ ਮਾਵੀ ਸਾਹਿਬ, ਹਰਮਿੰਦਰ ਮਾਵੀ ਜੀ, ਇਹ ਪ੍ਰਧਾਨ ਨੇ, ਨਰਿੰਦਰ ਜੋਲੀ ਜੀ ਬੈਠੇ ਨੇ, ਇਹ ਵਾਈਸ ਪ੍ਰਧਾਨ ਨੇ, ਮੈਂ ਜਨਰਲ ਸਕੱਤਰ ਹਾਂ ਇਸ ਫਰੰਟ ਦਾ, ਇਹ ਪਿੱਛੇ ਸੋਨੀ ਜੀ ਨੇ ਸਾਡੇ ਮੀਡੀਆ ਐਡਵਾਈਜ਼ਰ ਨੇ, ਮਤਲਬ ਸਾਡੇ 15 ਮੈਂਬਰੀ ਫਿਲਹਾਲ ਕਮੇਟੀ ਆ ਜੇ, ਤੇ ਇਹ ਸਾਰਿਆਂ ਦੀ ਅਲੱਗ-ਅਲੱਗ ਫੀਲਡ ਦੇ ਨਾਲ ਰਿਲੇਟਡ ਡਿਮਾਂਡ ਨੇ, ਉਹਨਾਂ ਨੂੰ ਲੈ ਕੇ ਅਸੀਂ ਅੱਜ ਕਾਨਫਰੰਸ ਸ਼ੁਰੂ ਕੀਤੀ ਆ।
ਪੂਰੀ ਟੀਮ ਹੈ
ਨੈਕਸਟ ਦਿਨਾਂ ਦੇ ਵਿੱਚ ਅਸੀਂ ਐਜੀਟੇਸ਼ਨ ਕਰਾਂਗੇ, ਮੋਰਚਾ ਕਰਾਂਗੇ, ਪਲਾਨਿੰਗ ਕਰਾਂਗੇ, ਇਹਦਾ ਜਿਹੜਾ ਵਾਧਾ ਕਰਾਂਗੇ ਆਪਣੇ ਫਰੰਟ ਦਾ, ਪੰਜਾਬ ਲੈਵਲ ਤੇ ਲਿਜਾਵਾਂਗੇ, ਜ਼ਿਲ੍ਹੇ ਲੈਵਲ ਤੇ ਲਿਜਾਵਾਂਗੇ।
ਜੀ। ਤੁਹਾਡੀਆਂ ਤੁਸੀਂ ਸਮਝਦੇ ਹੋ ਕਿ ਵਕੀਲ ਸਾਹਿਬ, ਜਿਹੜੀਆਂ ਸਮੱਸਿਆਵਾਂ ਨੇ, ਸਮੱਸਿਆਵਾਂ ਤਾਂ ਕਈ ਹਜ਼ਾਰ, ਕਈ ਲੱਖ ਨੇ, ਇਹ ਤੁਸੀਂ ਮੇਰੇ ਖਿਆਲ ਦੇ ਵਿੱਚ ਥੋੜ੍ਹੀਆਂ ਸਮੱਸਿਆਵਾਂ ਸ਼ਾਇਦ ਡਿਕਟੇਟ ਕੀਤੀਆਂ ਨੇ, ਪਰ ਪੰਜਾਬ ਦੇ ਵਿੱਚ ਜਦੋਂ ਤੋਂ ਪੰਜਾਬ ਸੂਬਾ ਸਾਡਾ ਹੋਂਦ ਵਿੱਚ ਆਇਆ, ਵੱਖ-ਵੱਖ ਸਰਕਾਰਾਂ ਨੇ ਰਾਜ ਕੀਤਾ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਜਾਂ ਫਿਰ ਹੁਣ ਆਮ ਆਦਮੀ ਪਾਰਟੀ ਹੈ, ਸਮੱਸਿਆ ਤਾਂ ਜਿਉਂਦੀਆਂ ਤਿਉਂ ਨੇ। ਤੁਸੀਂ ਵੀ ਇੰਨੀ ਉਮਰ ਹੰਢਾਤੀ, ਤੁਸੀਂ ਵੀ ਬਹੁਤ ਸੰਘਰਸ਼ ਕੀਤਾ।
ਹਾਂਜੀ, ਸਮੱਸਿਆਵਾਂ ਤੁਹਾਡੇ ਕਹਿਣ ਦੇ ਮੁਤਾਬਕ ਬਹੁਤ ਜ਼ਿਆਦਾ ਨੇ, ਪਰ ਜੇ will power ਹੋਵੇ ਤਾਂ ਸਮੱਸਿਆਵਾਂ ਬਹੁਤ ਘੱਟ ਨੇ। ਅੱਜ ਦੇ ਜਿਹੜੇ ਹਾਲਾਤ ਹੈ ਪੰਜਾਬ ਦੇ, ਜਿਹੜੀਆਂ ਜਿੰਨੀਆਂ ਸਮੱਸਿਆਵਾਂ ਹੈ, ਬੇਰੁਜ਼ਗਾਰੀ ਹੈ, ਆਪਣੇ ਨਸ਼ੇ ਹੋ ਗਏ, ਸਰਕਾਰੀ ਮਹਿਕਮੇ ਖਤਮ ਕਰਨੇ, ਧਰਤੀ ਦਾ ਪਾਣੀ ਖਰਾਬ ਕਰਨਾ, ਪੰਜਾਬ 'ਚ ਕੈਂਸਰ ਚੱਲਣਾ, ਪੰਜਾਬ ਦੇ ਵਿੱਚ ਮਜ਼ਦੂਰਾਂ ਦਾ, ਕਿਸਾਨਾਂ ਦਾ ਮਾੜੀ ਹਾਲਤ ਹੋਣੀ, ਸਾਡੇ ਫਰੰਟ ਦੇ ਮੁਤਾਬਕ, ਸਾਡੀ ਸਟੱਡੀ ਦੇ ਮੁਤਾਬਕ ਇੱਕੋ ਇੱਕ ਕਾਰਨ ਭ੍ਰਿਸ਼ਟਾਚਾਰ ਹੈ। ਭ੍ਰਿਸ਼ਟਾਚਾਰ ਕਿਹੜਾ ਹੈ? ਜਿਹੜਾ ਕੁਛ ਲੀਡਰ, ਕਰਪਟ ਲੀਡਰ, ਕੁਛ ਹਾਈ ਲੈਵਲ ਦੀ ਬਿਊਰੋਕ੍ਰੇਸੀ, ਕੁਛ ਕਾਰਪੋਰੇਟ ਸੈਕਟਰ, ਇਹ ਇਕੱਠਿਆਂ ਦਾ ਇੱਕ ਗੱਠਜੋੜ ਬਣ ਗਿਆ। ਇਹ ਗੱਠਜੋੜ ਸਾਰੀਆਂ ਪਾਰਟੀਆਂ 'ਚ ਹੀ ਹੈ। ਇਹ ਗੱਠਜੋੜ ਜਿਹੜਾ ਅਸੀਂ ਇਹਨੂੰ ਤੋੜਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਸਾਡਾ ਪਹਿਲਾ ਇਹ ਮੰਗ ਹੈ ਇੱਕ ਨੰਬਰ ਤੇ ਵੀ ਜੋ ਪਿਛਲੇ 30 ਸਾਲਾਂ 'ਚ ਲੁੱਟ ਹੋਈ ਹੈ, ਕਰਪਸ਼ਨ ਹੋਈ ਹੈ, ਇਹਦੇ ਜੋ ਸੰਬੰਧਿਤ ਲੋਕ ਨੇ, ਚਾਹੇ ਉਹ ਲੀਡਰ ਨੇ, ਚਾਹੇ ਅਫਸਰ ਨੇ, ਉਹਨਾਂ ਦੀ ਇਨਕੁਆਇਰੀ ਮਾਣਯੋਗ ਹਾਈ ਕੋਰਟ ਦੇ ਮੌਜੂਦਾ ਜੱਜ ਤੋਂ ਕਮਿਸ਼ਨ ਬਣਾ ਕੇ ਕਰਾਈ ਜਾਵੇ ਤੇ ਉਸ ਨੂੰ ਇਹ ਵੀ ਸੁਝਾਅ ਦੇਵੇ ਕਮਿਸ਼ਨ ਉਹ ਹਾਈ ਕੋਰਟ ਦੀ ਨਿਗਰਾਨੀ ਦੇ ਵਿੱਚ ਵੀ ਇਹ ਕਿਉਂ ਹੋਈ ਤੇ ਕਿਵੇਂ ਰੋਕਿਆ ਜਾ ਸਕਦਾ ਹੈ। ਹੁਣ ਕਰਪਸ਼ਨ, ਮੇਨ ਮੁੱਦਾ ਕਰਪਸ਼ਨ ਹੈ, ਜਿੱਥੇ ਮਰਜ਼ੀ ਚੱਲੋ। ਅੱਜ ਦੇ ਤੁਸੀਂ ਹਾਲਾਤ ਹੈ, ਜਿਹੜਾ ਪੰਜਾਬ ਦਾ ਭਖਵਾਂ ਮੁੱਦਾ ਹੈ ਵੀ ਇੱਕ ਮਜੀਠੀਆ ਸਾਹਿਬ ਨੂੰ ਫੜ ਲਿਆ ਭਗਵੰਤ ਮਾਨ ਨੇ, ਅਚੀਵਮੈਂਟ ਨਹੀਂ ਹੈ।
ਉਹ ਕੋਈ ਬਹੁਤੀ ਵੱਡੀ ਅਚੀਵਮੈਂਟ ਨਹੀਂ ਹੈ, ਕਿਉਂਕਿ ਬਹੁਤ ਸਾਰੇ ਮਗਰਮੱਛ ਅਜੇ ਹੈਗੇ ਨੇ।
ਹਾਂ, ਮਗਰਮੱਛ ਹੈਗੇ ਆ, ਪਰ ਐਡੀ ਐਡੀ ਘੱਟ ਵੀ ਨਹੀਂ ਹੈ ਵੀ ਇੱਕ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਪਹਿਲਾਂ ਕੁਝ ਦਿਨ ਮੰਨਿਆ ਹੋਵੇ ਵੀ ਜਿੱਥੇ ਨਸ਼ਾ ਹੈ, ਕਰਪਸ਼ਨ ਹੈ, ਵੀ ਹਰ ਇੱਕ ਚੀਜ਼ ਦਾ ਰੀਜ਼ਨ ਹੈ, ਕਿਉਂਕਿ ਪੋਲੀਟੀਸ਼ੀਅਨਾਂ ਤੇ ਅਫਸਰਾਂ ਦਾ ਨੈਕਸਸ ਬਣ ਗਿਆ। ਇਹ ਅਸੀਂ ਉਹਦੀ ਪ੍ਰੇਜ਼ ਕਰਦੇ ਹਾਂ ਭਗਵੰਤ ਮਾਨ ਦੀ। ਦੂਜੀ ਇਹ ਪ੍ਰੇਜ਼ ਕਰਦੇ ਹਾਂ ਵੀ ਉਹਨੇ ਹੱਥ ਤਾਂ ਪਾਇਆ ਨਾ ਜੀ। ਹੁਣ ਜਿਹੜੇ ਲੋਕ ਅੱਜ ਬੋਲ ਰਹੇ ਆ, ਅਫਸੋਸ ਦੀ ਗੱਲ ਕੀ ਹੈ, ਲੋਕਾਂ ਨੇ ਆਮ ਪੋਲੀਟੀਕਲ ਪਾਰਟੀਆਂ ਕੋਲ ਜਾਣਾ ਹੁੰਦਾ, ਕੋਈ ਅਲਟਰਨੇਟਿਵ ਨਹੀਂ, ਨਾ ਅਫਸਰ ਕੋਈ ਹੋਰ ਕੰਮ ਕਰ ਸਕਦਾ, ਨਾ ਪੋਲੀਟੀਕਲ ਪਾਰਟੀਆਂ ਤੋਂ ਬਿਨਾਂ ਸਟੇਟ ਚੱਲ ਸਕਦੀ ਹੈ। ਹੁਣ ਦੁੱਖ ਦੀ ਗੱਲ ਇਹ ਹੋਊਗੀ ਵੀ ਸਾਰੇ ਇਕੱਠੇ ਹੋ ਗਏ, ਅਸੀਂ ਤਾਂ ਇਹ ਕਹਾਂਗੇ, ਕਿਉਂਕਿ ਜੇ ਇਕੱਠੇ ਨਾ ਹੋਏ ਹੁੰਦੇ, ਜਦੋਂ ਇੱਕ ਪਾਰਟੀ ਪਾਵਰ 'ਚ ਹੁੰਦੀ ਹੈ, ਫਰਜ਼ ਕਰੋ ਅਕਾਲੀ ਦਲ ਸੀ, ਕਾਂਗਰਸ ਰੌਲਾ ਪਾਉਂਦੀ ਸੀ ਇਹ ਕਰਪਟ ਹੈ, ਨਸ਼ੇ ਵੇਚਦੇ ਆ। ਜਦੋਂ ਅਕਾਲੀ ਦਲ ਸੀ, ਕਾਂਗਰਸ ਪਾਉਂਦੀ ਸੀ। ਜਦੋਂ ਹੁਣ ਇਹ ਆ ਗਈ, ਸਾਰੇ ਪਾਉਂਦੇ ਆ। ਫਿਰ ਇਹ ਕਰਪਸ਼ਨ ਕਰਦਾ ਕੌਣ ਹੈ? ਲੀਡਰ ਕਹਿੰਦੇ ਅਸੀਂ ਨਹੀਂ ਕਰਦੇ, ਅਫਸਰ ਕਹਿੰਦੇ ਅਸੀਂ ਨਹੀਂ ਕਰਦੇ, ਹੋਰ ਕਹਿੰਦਾ ਮੇਰਾ। ਫਿਰ ਜਾਂ ਤਾਂ ਫਿਰ ਕੋਈ ਅੰਗਰੇਜ਼ ਕਰ ਰਹੇ ਆ ਕੇ ਜਾਂ ਪਾਕਿਸਤਾਨ ਦੇ ਲੋਕ ਕਰ ਰਹੇ ਆ।
ਵੈਸੇ ਇੱਕ ਸਵਾਲ ਆ ਦਰਸ਼ਨ ਜੀ, ਜਿਸ ਤਰ੍ਹਾਂ ਹੁਣ ਇੱਕ ਡੀਐਸਪੀ ਪਿੱਛੇ ਜੇ ਫਸਿਆ ਨਾ, ਆਮਦਨ 3 ਸਾਲਾਂ ਦੀ ਤਨਖਾਹ ਦੀ ਗੱਲ ਕਰੀਏ ਤਾਂ 25-26 ਲੱਖ ਦਾ ਖਰਚੇ ਉਹਨੇ 2.5 ਤੋਂ 3 ਕਰੋੜ ਰੁਪਏ।
ਜੇ ਆਪਾਂ ਐਮਐਲਏ ਦੀ ਵੀ ਗੱਲ ਕਰ ਲਈਏ, ਜੇ ਆਪਾਂ ਐਮਐਲਏ ਦਾ ਮੂਲਾਂਕਣ ਕਰ ਲਈਏ ਜਾਂ ਆਈਏਐਸ ਪੀਸੀਐਸ ਦਾ ਮੂਲਾਂਕਣ ਕਰ ਲਈਏ, ਇਹਨਾਂ ਦੀਆਂ ਜੇ ਤਨਖਾਹਾਂ ਆਪਾਂ ਕਰੀਏ ਸ਼ੁਰੂ ਤੋਂ ਲੈ ਕੇ ਰਿਟਾਇਰਮੈਂਟ ਤੱਕ, ਤਾਂ ਮੇਰੇ ਹਿਸਾਬ ਦੇ ਨਾਲ ਵੱਧ ਤੋਂ ਵੱਧ ਉਮਰ 4 10 ਕਰੋੜ, 15 ਕਰੋੜ ਜਾਂ 20 ਕਰੋੜ, ਪਰ ਇਹਨਾਂ ਕੋਲ ਐਸੈਟ ਜਿਹੜੇ ਨੇ ਉਹ 100-100 ਕਰੋੜ ਤੋਂ ਵੱਧ ਨੇ। ਇਸ ਹਿਸਾਬ ਨਾਲ ਸਾਰੇ ਜਾਂਚ ਦੇ।
ਉਹੀ ਤਾਂ ਅਸੀਂ ਕਹਿ ਰਹੇ ਹਾਂ ਵੀ ਜੇ ਕੋਈ ਮੰਨਦਾ ਨਹੀਂ, ਕਰਪਸ਼ਨ ਦਾ ਕੋਈ ਕਰਦਾ ਹੈ। ਹੁਣ ਅੱਜ ਮੁੱਦਾ ਵੀ ਕੀ ਚੱਲ ਰਿਹਾ ਦੇਖੋ, ਅਸੀਂ ਤਾਂ ਮੀਡੀਆ ਤੋਂ ਵੀ ਇਹ ਥੋੜਾ ਜਿਹਾ ਸਾਨੂੰ ਅਫਸੋਸ ਹੈ, ਮੁੱਦਾ ਕੀ ਚੱਲ ਰਿਹਾ? ਮੀਡੀਆ ਸਾਹਿਬ ਕਿੰਨੇ ਮਜੀਠੀਆ ਜੀ ਸਵੇਰੇ ਫੜ ਲਏ ਜੀ, ਮਜੀਠੀਆ ਸਾਹਿਬ ਦਾ ਇਹ ਹੋ ਗਿਆ ਜੀ। ਤੁਸੀਂ ਆਪਣੇ ਚੈਨਲਾਂ ਤੇ ਬੁਲਾ ਕੇ ਇਹ ਕਿਉਂ ਨਹੀਂ ਪੁੱਛਦੇ ਵੀ 30 ਸਾਲਾਂ 'ਚ ਜੋ ਅਸੀਂ ਮੁੱਦੇ ਗਿਣਾਏ ਆ ਸਾਰੇ, ਇਹਦਾ ਜ਼ਿੰਮੇਵਾਰ ਕੌਣ ਹੈ? ਕਾਂਗਰਸ ਜ਼ਿੰਮੇਵਾਰ ਹੈ, ਅਕਾਲੀ ਜ਼ਿੰਮੇਵਾਰ ਹੈ ਜਾਂ ਹੋਰ ਜ਼ਿੰਮੇਵਾਰ ਹੈ? ਕਮਿਊਨਿਸਟ ਪਾਰਟੀਆਂ ਬਸਪਾ ਦਾ ਜ਼ਿੰਮੇਵਾਰ ਨਹੀਂ, ਉਹਨਾਂ ਰਾਜ ਨਹੀਂ ਕਰਿਆ। ਇਹ ਸਵਾਲ ਹੋਣਾ ਚਾਹੀਦਾ। ਤੁਸੀਂ ਹੁਣ ਇਹ ਸਵਾਲ ਇੱਕ ਹੋਰ ਕਰੋ, ਇੱਕ ਸਵਾਲ ਇਹ ਕਰੋ ਮੀਡੀਆ, ਅਸੀਂ ਵੀ ਕਰਦੇ ਹਾਂ। ਸਰਕਾਰ ਜਦੋਂ ਅਸੀਂ ਤਹਿਸੀਲਦਾਰਾਂ ਦੇ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਅਸੀਂ ਔਨ ਕੈਮਰਾ ਬੋਲੇ ਵੀ 1080 ਕਰੋੜ ਰੁਪਇਆ ਤਹਿਸੀਲਦਾਰ ਕੱਲੇ ਰਜਿਸਟਰੀਆਂ ਦੇ ਪੰਜਾਬ ਦੇ ਵਿੱਚ ਰਿਸ਼ਵਤ ਖਾਂਦੇ ਆ, 1080।
ਹਾਂਜੀ, 100%।
ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਸਾਹਿਬ ਵੀ ਮੰਨੇ ਵੀ ਹਾਂਜੀ ਇਹ ਕਰਪਸ਼ਨ ਬਹੁਤ ਕਰਦੇ ਨੇ, ਬਹੁਤ ਜ਼ਿਆਦਾ ਕਰਪਸ਼ਨ ਕਰਦੇ ਨੇ। ਸਾਡਾ ਤਾਂ ਸਰਕਾਰ ਨੂੰ ਇਹ ਸਵਾਲ ਹੈ, ਤੁਸੀਂ ਸਰਕਾਰ ਦੱਸੇ, ਅਸੀਂ ਤਾਂ ਕਹਿੰਦੇ ਆ ਜੀ ਸਾਰਾ ਭ੍ਰਿਸ਼ਟ ਤੰਤਰ ਹੋ ਗਿਆ ਕੁਛ ਇੱਕ ਨੂੰ ਛੱਡ ਕੇ। ਸਰਕਾਰ ਦੱਸੇ ਸਾਡਾ ਕਿਹੜਾ ਕਿਹੜਾ ਮਹਿਕਮਾ, ਕਿਹੜਾ ਕਿਹੜਾ ਅਫਸਰ, ਕਿਹੜਾ ਕਿਹੜਾ ਐਮਐਲਏ, ਕਿਹੜਾ ਕਿਹੜਾ ਮੰਤਰੀ ਇਮਾਨਦਾਰ ਹੈ। ਇਹ ਤਾਂ ਬਹਿਸ ਕਰਾਓ ਤੁਸੀਂ ਟੀਵੀ ਤੇ।
ਪਰ ਮੇਰੇ ਹਿਸਾਬ ਦੇ ਨਾਲ ਤਾਂ ਬਹੁਤ ਘੱਟ ਗਿਣਤੀ ਨਿਕਲਣੀ ਹੈ। ਹੁਣ ਸਵਾਲ ਇਹ ਪਤਾ ਕੀ ਆ ਦਰਸ਼ਨ ਜੀ, ਜਦੋਂ ਆਪਾਂ ਪਟਵਾਰੀਆਂ ਨੂੰ ਹੱਥ ਪਾਉਂਦੇ ਆ ਤਾਂ ਪਟਵਾਰੀ ਹੜਤਾਲ, ਕਲਮ ਛੋੜ ਹੜਤਾਲ ਤੇ ਬਹਿ ਜਾਂਦੇ ਨੇ। ਜੇ ਤਹਿਸੀਲਦਾਰ ਨੂੰ ਹੱਥ ਪਾਉਂਦੇ, ਤਹਿਸੀਲਦਾਰ ਹੜਤਾਲ ਤੇ ਬਹਿ ਜਾਂਦੇ ਨੇ। ਇੱਥੇ ਹੁਣ ਸਮੱਸਿਆ ਇਹ ਹੈ, ਹੁਣ ਜਗਦੀਸ਼ ਭੋਲਾ ਜਿਹੜਾ ਸੀਗਾ ਡੀਐਸਪੀਸੀ, ਉਹ ਅੱਜ ਵੀ ਅੰਦਰ ਆ, ਸ਼ਾਇਦ ਜ਼ਮਾਨਤ ਦੇ ਬਾਹਰ ਵੀ ਆਇਆ ਹੋਇਆ। ਉਹ ਪਿੱਟ ਪਿੱਟ ਮਰ ਗਿਆ ਕਿ ਮਜੀਠੀਏ ਦੇ ਕਹਿਣ ਤੇ ਮੈਂ ਡਰੱਗ ਸਪਲਾਈ ਕੀਤੀ, ਲੇਕਿਨ ਅਕਾਲੀ ਦਲ ਦੀ ਸਰਕਾਰ ਸੀ, ਉਹਦੀ ਮੰਨੀ ਨਹੀਂ।
ਸਰ ਰੀਜ਼ਨ ਤਾਂ ਇਹੀ ਹੈ ਨਾ, ਵਿਜੀਲੈਂਸ ਵਿਭਾਗ ਦੇ ਕੋਲ 56 ਤਹਿਸੀਲਦਾਰਾਂ ਦੀ ਰਿਪੋਰਟ ਪਈ ਹੈ ਬਹੁਤ ਵੱਡੀ ਕਰਪਸ਼ਨ ਦੀ। ਸਰਕਾਰ ਦੀਆਂ ਏਜੰਸੀਆਂ, ਤੁਸੀਂ ਤਾਂ ਆਪ ਸਿਆਣੇ ਹੋ, ਸਰਕਾਰ ਦੀਆਂ ਏਜੰਸੀਆਂ ਹੈ ਜਿਹੜੀਆਂ ਰੋਜ਼ ਰਿਪੋਰਟ ਦਿੰਦੀਆਂ ਕੌਣ ਰਿਸ਼ਵਤ ਖਾਂਦਾ, ਕੌਣ ਨਹੀਂ ਖਾਂਦਾ। ਇਹ ਪਟਵਾਰੀਆਂ ਤੋਂ, ਤਹਿਸੀਲਦਾਰਾਂ ਤੋਂ, ਅਫਸਰੋਂ ਕਿਉਂ ਡਰਦੇ ਆ? ਹਿੱਸਾ ਇਹਨਾਂ ਨੂੰ ਜਾਂਦਾ। ਸਾਡਾ ਓਪਨਲੀ ਕਿਹਾ ਇਹ ਮਤਲਬ ਸਾਡਾ ਐਲੀਗੇਸ਼ਨ ਨਹੀਂ, ਇਹ ਤਾਂ ਸੱਚਾਈ ਹੈ। ਪੰਜਾਬ ਦੇ ਲੋਕਾਂ ਤੋਂ ਪੁੱਛ ਕੇ ਦੇਖ ਲਓ, ਸਰਕਾਰ ਆਪਣੀਆਂ ਏਜੰਸੀਆਂ ਦੀ ਰਿਪੋਰਟਾਂ ਕੱਢ ਕੇ ਦੇਖ ਲਓ। ਅਸੀਂ ਤਾਂ ਹਾਈ ਕੋਰਟ ਤੋਂ ਵੀ ਮੰਗ ਕਰਾਂਗੇ, ਪਿਛਲੇ 30 ਸਾਲਾਂ ਦੀਆਂ ਸਰਕਾਰ ਦੀਆਂ ਏਜੰਸੀਆਂ ਦੀਆਂ ਰਿਪੋਰਟਾਂ ਕਢਾਓ, ਰਿਸ਼ਵਤ ਕੌਣ ਖਾਂਦਾ, ਕਿਹਨੂੰ ਕਿਹਨੂੰ ਹਿੱਸਾ ਦਿੰਦਾ। ਇਹ ਕਿਸੇ ਤੇ ਕਿਵੇਂ ਐਕਸ਼ਨ ਕਰ ਸਕਦੇ ਜਦੋਂ ਵਿੱਚ ਇਨਵੋਲਵ ਹੈ?
ਮਾਵੀ ਜੀ, ਮੇਰਾ ਤੁਹਾਨੂੰ ਸਵਾਲ ਹੈ, ਤੁਸੀਂ ਪੰਚਾਇਤੀ ਕਿਸਾਨੀ ਨਾਲ ਜੁੜੇ ਹੋਏ ਹੋ। ਸਭ ਤੋਂ ਵੱਡੀ ਗੱਲ ਇਹ ਹੁੰਦੀ ਵੀ ਜਦੋਂ ਪੰਚਾਇਤਾਂ ਨੂੰ ਫੰਡ ਜਾਂਦਾ, ਭ੍ਰਿਸ਼ਟਾਚਾਰ ਤਾਂ ਉੱਥੋਂ ਵੀ ਸ਼ੁਰੂ ਹੁੰਦਾ, ਫਿਰ ਤੁਸੀਂ ਉਹ ਕਿਵੇਂ ਦੇਖੋਗੇ? ਜੇ ਪਿੰਡ ਲੈਵਲ ਦੀ ਗੱਲ ਕਰੀਏ ਜਾਂ ਗਲੀਆਂ ਨਾਲੀਆਂ ਦੀ ਗੱਲ ਕਰੀਏ ਜਾਂ ਟੋਭਿਆਂ ਦੀ ਗੱਲ ਕਰੀਏ, ਹਜੇ ਤੱਕ ਪੰਜਾਬ ਸਰਕਾਰ ਤੋਂ ਟੋਭੇ ਲੋਟ ਹੀ ਨਹੀਂ ਹੈ। ਸਰਕਾਰ ਜਿਹੜੀ ਮਰਜ਼ੀ ਹੋਵੇ, ਉਹ ਟੋਭੇ ਨੂੰ ਲਿਪੀ ਜਾਂਦੇ ਨੇ, ਮਿੱਟੀ ਕੱਢੀ ਜਾਂਦੇ ਨੇ, ਮਿੱਟੀ ਪਾਈ ਜਾਂਦੇ ਨੇ। 50-50 ਲੱਖ, 20-20 ਲੱਖ ਟੋਭੇ ਹੀ ਖਾ ਜਾਂਦਾ ਇਕੱਲਾ।
ਦੇਖੋ, ਤੁਸੀਂ ਪੰਚਾਇਤਾਂ ਦੀ ਗੱਲ ਕੀਤੀ ਹੈ ਕਰਪਸ਼ਨ ਦੀ, ਇਹ ਤਾਂ ਅੱਜ ਤੋਂ ਬਹੁਤ ਦੇਰ ਪਹਿਲਾਂ ਰਾਜੀਵ ਗਾਂਧੀ ਜੀ ਨੇ ਕਿਹਾ ਸੀ ਕਿ ਜੇ ਅਸੀਂ ਕੇਂਦਰ ਸਰਕਾਰ ਤੋਂ 1 ਰੁਪਿਆ ਪੰਚਾਇਤ, ਗ੍ਰਾਮ ਪੰਚਾਇਤ ਲਈ ਭੇਜਦੇ ਹਾਂ ਤਾਂ ਸਿਰਫ ਤੋਂ ਸਿਰਫ 17 ਪੈਸੇ ਗ੍ਰਾਮ ਪੰਚਾਇਤ ਤੱਕ ਪਹੁੰਚਦੇ ਆ।
ਉਸ ਤੋਂ ਬਾਅਦ ਰਾਹੁਲ ਗਾਂਧੀ ਜੀ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਜੇ ਅਸੀਂ 100 ਰੁਪਇਆ ਭੇਜਦੇ ਹਾਂ ਤਾਂ 10 ਰੁਪਏ ਹੀ ਗ੍ਰਾਮ ਪੰਚਾਇਤ ਤੱਕ ਜਾਂਦੇ ਆ। ਜਿਵੇਂ ਰਾਜੀਵ ਗਾਂਧੀ ਜੀ ਨੇ ਕਿਹਾ, ਉਹ ਜਿਹੜੇ 83 ਰੁਪਏ ਹੈ ਉਹ ਸੱਤਾ ਦੇ ਦਲਾਲ ਖਾ ਜਾਂਦੇ ਨੇ ਵਿੱਚ, ਭਾਵੇਂ ਉਹ ਐਮਪੀ ਹੋਣ ਜਾਂ ਐਮਐਲਏ ਹੋਣ ਜਾਂ ਉਹ ਚੀਫ ਸੈਕਟਰੀ ਹੋਣ, ਡਾਇਰੈਕਟਰ ਹੋਣ, ਡਿਪਟੀ ਡਾਇਰੈਕਟਰ ਹੋਣ, ਬੀਡੀਪੀਓ ਹੋਵੇ ਚਾਹੇ ਡੀਡੀਪੀਓ ਹੋਵੇ, ਉਹ 83 ਪੈਸੇ ਇਹਨਾਂ ਦੀਆਂ ਜੇਬਾਂ ਦੇ ਵਿੱਚ ਚਲੇ ਚਲੇ ਜਾਂਦੇ ਨੇ।
ਬਿਲਕੁਲ।
ਅੱਜ ਪੰਜਾਬ ਦਾ ਮਾੜਾ ਹਾਲ ਇਸ ਕਰਕੇ ਹੀ ਹੋਇਆ, ਜਿਹੜਾ ਪੰਜਾਬ ਇੱਕ ਨੰਬਰ ਦਾ ਸੂਬਾ ਸੀ, ਅੱਜ ਪਛੜ ਕੇ ਹਰ ਪੱਖੋਂ 18ਵੇਂ ਨੰਬਰ ਤੇ ਉਹ ਚਲਾ ਗਿਆ। ਇਹ ਕਰਪਸ਼ਨ ਕਾਰਨ ਹੀ। ਜਿਹੜਾ ਅੱਜ ਦਾ ਵੀ ਸਾਡਾ ਮੁੱਦਾ ਹੈ ਫਰੰਟ ਬਣਾਉਣ ਦਾ ਅਸੀਂ ਤਹੱਈਆ ਕੀਤਾ ਹੈ, ਇਹ ਕਰਪਸ਼ਨ ਦੇ ਖਿਲਾਫ ਲੜਾਈ ਲੜਨ ਵਾਸਤੇ ਹੀ ਮੇਨ ਜਿਹੜਾ ਹੈਗਾ ਸਾਡਾ ਮੁੱਦਾ। ਕਰਪਸ਼ਨ ਦੇ ਖਿਲਾਫ ਡਟ ਕੇ ਲੜਾਈ ਲੜਾਂਗੇ ਔਰ ਪਹਿਲਾਂ ਵੀ ਲੜੀ ਹੈ। ਜਿਹੜੀ ਤਹਿਸੀਲਦਾਰਾਂ ਤੇ ਐਡੀ ਵੱਡੀ ਕਾਰਵਾਈ ਹੋਈ ਹੈ, ਇਹ ਸਾਡੇ ਫਰੰਟ ਵੱਲੋਂ ਹੀ ਚੱਕੀ ਹੋਈ ਆਵਾਜ਼ ਦੇ ਕਾਰਨ ਹੀ ਹੋਈ।
ਜੀ ਅੱਛਾ, ਇੱਕ ਹੋਰ ਵੀ ਗੱਲ ਹੈਗੀ, ਜਦੋਂ ਪੁਲਿਸ ਡਿਪਾਰਟਮੈਂਟ ਦੀ ਗੱਲ ਕਰਦੇ ਆ, ਜਦੋਂ ਆਪਾਂ ਨੌਕਰੀ ਕਰਦੇ ਆ, ਆਪਾਂ ਨੂੰ ਸਭ ਪਤਾ ਹੁੰਦਾ ਕਿਹੜਾ ਸੱਚਾ ਕਿਹੜਾ ਝੂਠਾ ਹੈ, ਲੇਕਿਨ ਉਦੋਂ ਆਪਾਂ ਚੁੱਪ ਰਹਿੰਦੇ ਆ। ਇਹ ਗੱਲ ਪੱਕੀ, ਕੋਈ ਡਿਪਾਰਟਮੈਂਟਲ ਲੈਵਲ ਤੇ 100 ਸਮੱਸਿਆਵਾਂ ਹੁੰਦੀਆਂ ਨੇ, ਅਫਸਰ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਵੀ ਕਰਵਾ ਲੈਂਦੇ ਜਿਹੜੇ ਆਪਾਂ ਨੂੰ ਨਹੀਂ ਕਰਨੇ ਹੁੰਦੇ, ਲੇਕਿਨ ਜਦੋਂ ਆਪਾਂ ਆਫਟਰ ਰਿਟਾਇਰਮੈਂਟ ਆ ਫਿਰ ਆਪਾਂ ਨੂੰ ਰਿਅਲਾਈਜ਼ ਹੁੰਦਾ ਵੀ ਨਹੀਂ ਯਾਰ, ਆਪਾਂ ਬਹੁਤ ਸਾਰੇ ਕੰਮ ਗਲਤ ਕੀਤੇ। ਤੁਸੀਂ ਸਮਝਦੇ ਵੀ ਡਿਪਾਰਟਮੈਂਟ ਦੇ ਅਧਿਕਾਰੀ ਜਿਹੜੇ ਮੌਜੂਦਾ ਕੰਮ ਕਰ ਰਹੇ ਨੇ, ਚਾਹੇ ਉਹ ਕਾਂਸਟੇਬਲ ਹੈ, ਚਾਹੇ ਉਹ ਡੀਐਸਪੀ ਹੈ, ਚਾਹੇ ਐਸਐਚਓ ਹੈ, ਉਹ ਉਹਨਾਂ ਨੂੰ ਵੀ ਆਪਣੀ ਆਪਣੀ ਕਿਤੇ ਨਾ ਕਿਤੇ ਮੌਲਿਕ ਜ਼ਿੰਮੇਵਾਰੀ ਸਮਝਣੀ ਪੈਣੀ ਵੀ ਨਹੀਂ ਯਾਰ, ਹੁਣ ਬਸ ਬਹੁਤ ਹੋ ਗਿਆ ਹੁਣ।
ਮੈਂ ਤੁਹਾਨੂੰ ਥੋੜੀ ਬੈਕਗ੍ਰਾਉਂਡ ਬਾਰੇ ਚਾਨਣਾ ਪਾਉਂਦਾ ਇਹਦੇ ਬਾਰੇ। ਪੁਲਿਸ ਕੋਲ ਬਹੁਤ ਅਥਾਹ ਪਾਵਰਾਂ ਹੁੰਦੀਆਂ ਸੀਗੀਆਂ, ਹੁਣ ਤਾਂ ਬਹੁਤ ਘੱਟ ਰਹਿ ਗਈਆਂ। ਇੱਕ ਆਈਜੀ ਹੁੰਦਾ ਸੀ ਪੰਜਾਬ ਦੇ ਵਿੱਚ, ਕਮਾਂਡ ਕਰਦਾ ਸੀਗਾ। ਕੋਈ ਐਮਐਲਏ ਦਖਲਅੰਦਾਜ਼ੀ ਨਹੀਂ ਕਰਦਾ ਸੀ, ਕੋਈ ਪੋਲੀਟੀਕਲ ਪਾਰਟੀ ਦਖਲਅੰਦਾਜ਼ੀ ਨਹੀਂ ਕਰਦਾ ਸੀ, ਕੋਈ ਹਲਕਾ ਇੰਚਾਰਜ ਦਖਲ ਨਹੀਂ ਕਰਦਾ ਸੀ। ਉਹਦੀ ਔਨ ਮੈਰਿਟ ਹੀ ਕੰਮ ਹੁੰਦੇ ਸੀ, ਜਾਂ ਕਿਸੇ ਦੀ ਪ੍ਰੋਬਲਮ ਹੁੰਦੀ ਡਿਪਟੀ ਕੋਲ ਚਲਿਆ ਗਿਆ, ਜਾਂ ਐਸਪੀ ਹੁੰਦਾ ਸੀ, ਐਸਐਸਪੀ ਵੀ ਨਹੀਂ ਹੁੰਦਾ ਸੀ। ਉਸ ਤੋਂ ਬਾਅਦ ਤੁਸੀਂ ਅੱਤਵਾਦ ਦਾ ਟਾਈਮ ਦੇਖਿਆ, ਨਰੋਲ ਤੇ ਨਰੋਲ ਪੁਲਿਸ ਨੇ ਲੜਾਈ ਲੜੀ ਆ, ਸਾਰੇ ਮਹਿਕਮੇ ਭੱਜ ਗਏ ਸੀ, ਸਾਰੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਸੀ। ਸਾਡੇ ਕਿੰਨੇ ਮੁਲਾਜ਼ਮ ਆ ਜਿਹੜੇ ਸ਼ਹੀਦ ਹੋਏ, ਪਰਿਵਾਰਾਂ ਦੇ ਪਰਿਵਾਰ ਪੁਲਿਸ ਮੁਲਾਜ਼ਮਾਂ ਦੇ ਜਿਹੜੇ ਖਤਮ ਹੋ ਗਏ। ਪੁਲਿਸ ਨੇ ਇੱਕ ਮਤਲਬ ਕਿਹੜਾ ਕਾਲਾ ਦੌਰ ਆ ਜਿਹੜਾ ਖਤਮ ਕੀਤਾ। ਉਸ ਪੁਲਿਸ ਕੋਲ ਪਾਵਰਾਂ ਸੀਗੀਆਂ, ਚਲੋ ਠੀਕ ਆ, ਕੁਝ ਬੰਦਿਆਂ ਨੇ ਮਿਸਯੂਜ਼ ਵੀ ਕੀਤਾ ਪਾਵਰਾਂ ਨੂੰ, ਗਲਤ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਸਰਕਾਰ ਬਣ ਜਾਂਦੀ ਹੈ ਕਾਂਗਰਸ ਦੀ, ਉਦੋਂ ਵੀ ਪੁਲਿਸ ਦੇ ਕੰਮ 'ਚ ਇੰਨੀ ਤੱਕ ਜ਼ਿਆਦਾ ਦਖਲਅੰਦਾਜ਼ੀ ਨਹੀਂ ਸੀਗੀ, ਇੰਡੀਪੈਂਡੈਂਸੀ ਸੀਗੀ। ਅਗਲਾ ਦੌਰ ਆ ਜਾਂਦਾ ਅਕਾਲੀਆਂ ਦਾ। ਅਕਾਲੀਆਂ ਦੇ ਜਿਹੜਾ ਪਹਿਲਾ ਟਰਮ ਸੀ ਆ ਉਹ ਵਧੀਆ ਰਿਹਾ, ਠੀਕ ਰਿਹਾ, ਪੁਲਿਸ ਥੋੜੀ ਇੰਡੀਪੈਂਡੈਂਟ ਤਰੀਕੇ ਦੇ ਨਾਲ ਕੰਮ ਕਰਦੀ ਰਹੀ। ਜਿਹੜਾ ਦੂਜਾ ਦੌਰ ਹੋ ਗਿਆ, ਅਕਾਲੀਆਂ ਨੂੰ ਨਸ਼ਾ ਚੜ ਗਿਆ ਸ਼ੋਹਰਤ ਦਾ, ਉਹਨਾਂ ਨੇ ਪੁਲਿਸ ਦਾ ਗਲ ਘੁੱਟਣਾ ਸ਼ੁਰੂ ਕਰਤਾ, ਦਖਲਅੰਦਾਜ਼ੀ ਵੱਧ ਗਈ। ਤੁਹਾਡੇ ਯਾਦ ਹੋਏਗਾ ਨਸ਼ਿਆਂ ਦਾ ਦੌਰ ਵੀ ਅਕਾਲੀਆਂ ਦੀ ਜਿਹੜੀ ਸੈਕੰਡ ਟਰਮ ਉਦੋਂ ਹੀ ਵਧਿਆ ਹੈ। ਨਹੀਂ ਮੀਨਜ਼ ਵੀ ਲੋਕਾਂ ਨੂੰ ਇੰਨਾ ਜ਼ਿਆਦਾ ਕਰਤਾ, ਪੁਲਿਸ ਨੂੰ ਥੱਲੇ ਲਾਤਾ। ਪੁਲਿਸ ਦੇ ਜਿਹੜਾ ਹਲਕਾ ਇੰਚਾਰਜ ਹੈ, ਐਮਐਲਏ ਆ, ਉਹਦੀ ਸਿਫਾਰਸ਼ ਤੋਂ ਬਗੈਰ ਐਸਐਚਓ ਨਹੀਂ ਲੱਗਦਾ, ਉਹਦੀ ਸਿਫਾਰਸ਼ ਤੋਂ ਬਗੈਰ ਅੱਗੇ ਫਿਰ ਮੁਨਸ਼ੀ ਨਹੀਂ ਲੱਗ ਸਕਦਾ, ਉਹਦੀ ਸਿਫਾਰਸ਼ ਤੋਂ ਬਗੈਰ ਡਿਪਟੀ ਨਹੀਂ ਲੱਗਦਾ। ਉਸ ਤੋਂ ਜਿਹੜਾ ਹੁਣ ਇਹ ਸਰਕਾਰ ਆਈ ਆ, ਇਹਨਾਂ ਨੇ ਦੋਨਾਂ ਸਰਕਾਰਾਂ ਤੋਂ ਵੀ ਵੱਧ ਹੱਥ ਚੱਕਦੀ।
ਅੱਛਾ, ਪਰ ਇਹ ਤਾਂ ਕਹਿੰਦੇ ਸੀ ਅਸੀਂ ਇੰਟਰਫੇਅਰ ਕਰਨਾ ਹੀ ਨਹੀਂ।
ਦੇਖੋ ਜੀ, ਮੈਂ ਰਿਟਾਇਰਡ ਅਫਸਰ ਐਸੋਸੀਏਸ਼ਨ ਦਾ ਸੂਬੇ ਦਾ ਸੈਕਟਰੀ, ਜ਼ਿਲ੍ਹੇ ਦਾ ਪ੍ਰਧਾਨ ਆ। ਮੇਰੇ ਨਾਲ ਦੇ ਜਿਹੜੇ ਅਫਸਰ ਨੇ ਉਹ ਡਿਊਟੀ ਕਰ ਰਹੇ ਨੇ। ਮੈਂ ਪਰਿਵਾਰਕ ਮੈਂਬਰ ਆ ਉਹਨਾਂ ਦਾ, ਮੈਨੂੰ ਕੱਲੇ ਕੱਲੇ ਦੀ ਰਿਪੋਰਟ ਆ, ਕਿੱਥੇ ਕਿਹੜੀ ਡਿਵੀਜ਼ਨ ਚ ਕੀ ਹੁੰਦਾ, ਕਿਹੜੀ ਡਿਵੀਜ਼ਨ ਚ ਕੀ ਹੁੰਦਾ, ਕਿਹੜੀ ਡਿਵੀਜ਼ਨ ਚ ਕਿੰਨਾ ਚੜਾਪਾ ਵੀ ਚੜਦਾ ਨਾਲ। ਅਸੀਂ ਤਾਂ ਮੈਂ ਦੇਖੋ ਐਸੋਸੀਏਸ਼ਨ ਦੇ ਤੌਰ ਤੇ ਪਹਿਲਾਂ ਪੰਜਾਬ ਸਰਕਾਰ ਨੂੰ ਵੀ, ਡੀਜੀ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਵੀ ਪੁਲਿਸ ਮੁਲਾਜ਼ਮ ਹੇਠਲੀ ਜਿਹੜੀ ਫੋਰਸ ਆ ਉਹਨੂੰ ਪੋਲੀਟੀਕਲ ਗ੍ਰਿਪ ਚੋਂ ਕਢਾਇਆ ਜਾਵੇ, ਥੋੜਾ ਇੰਡੀਪੈਂਡੈਂਟ ਕੀਤਾ ਜਾਵੇ। ਅਸੀਂ ਇਹਦੇ 'ਚ ਵੀ ਆਪਣਾ ਮੰਗ ਪੱਤਰ 'ਚ ਆਪਣਾ ਦਿੱਤਾ, ਇਹਦਾ ਵੇਰਵਾ ਦਿੱਤਾ। ਸੋ ਜੋ ਹੁਣ ਉਸ ਮੁਤਾਬਕ ਹੀ ਆ ਸਾਰਾ ਸਿਸਟਮ ਨਿਰੋਲ ਤੇ ਨਿਰੋਲ ਪੋਲੀਟੀਕਲਾਈਜ਼ ਹੀ ਹੋ ਗਿਆ। ਪੁਲਿਸ ਕੋਲ ਤਾਂ ਕੋਈ ਹੈ ਜੀ ਉਹ ਨਹੀਂ ਹੈ ਜੀ, ਕਰਨਾ ਵੀ ਚਾਹਵੇ ਚਾਹੇ ਐਸਐਚਓ ਚਾਹੇ ਡਿਪਟੀ ਐਸਐਸਪੀ, ਨਹੀਂ ਕਰ ਸਕਦਾ, ਹੈਲਪਲੈਸ ਆ। ਸੋ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਬਣ ਜੇ, ਇਸ ਤਰ੍ਹਾਂ ਦਾ ਵਰਤਾਰਾ ਬਣ ਜੇ, ਇਹ ਤਾਂ ਪਿਛਲੀ ਸਰਕਾਰ ਫਿਰ ਅਗਲੀ ਕਰੇਗੀ, ਉਹਨਾਂ ਨੇ ਉਹਨਾਂ ਦੇ ਫੜ ਕੇ ਅੰਦਰ ਕਰਦੇ, ਉਹਨਾਂ ਨੇ ਉਹਨਾਂ ਫੜ ਕੇ, ਮਤਲਬ ਪੁਲਿਸ ਦਾ ਇੱਕ ਇਦਾਂ ਹੋ ਗਿਆ ਕੰਮ।
ਸਾਰੇ ਇੱਕੋ ਹਮਾਮ ਚ ਨੰਗੇ ਨੇ ਸਾਰੇ। ਅੱਛਾ ਦਰਸ਼ਨ, ਇੱਕ ਹੋਰ ਗੱਲ ਹੈ, ਕਦੇ ਕਦੇ ਖਿੱਚ ਨਹੀਂ ਮੱਚਦੀ ਵੀ ਕੋਈ ਕੰਮ ਬਿਨਾਂ ਪੈਸੇ ਤੇ ਹੁੰਦਾ ਨਹੀਂ? ਵੱਖ-ਵੱਖ ਮੁਲਕਾਂ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਲੱਗਦਾ, ਤੁਸੀਂ ਵੀ ਜਾਂਦੇ ਹੋ, ਉੱਥੇ ਕੰਮ ਇਦਾਂ ਦੀ ਗੱਲ ਹੀ ਕੋਈ ਨਹੀਂ ਹੈਗੀ। ਤੁਸੀਂ ਕੰਮ ਕਰਾਉਣਾ ਇੱਕ ਸਿਸਟਮ ਹੈ, ਤੁਸੀਂ ਕੰਮ ਕਰਾਉਣਾ ਹਰ ਚੀਜ਼ ਦਾ ਇੱਕ ਬਾਇਲਾਜ਼ ਹੈ। ਕੋਈ ਲਾਈਨ ਜੇ ਕੋਈ ਅਫਸਰ ਹੈ ਜਾਂ ਕੋਈ ਮੰਤਰੀ ਵੀ ਹੈ, ਪ੍ਰਧਾਨ ਮੰਤਰੀ ਵੀ, ਉਹ ਲਾਈਨ 'ਚ ਲੱਗ ਕੇ ਕੰਮ ਕਰਾਉਂਦਾ। ਪਰ ਸਾਡੇ ਇੱਥੇ ਬਿਨਾਂ ਹਾਰ ਤੋਂ ਇਹਨਾਂ ਨੂੰ ਚਸਕੇ ਚਸਕੇ ਇੰਨਾ ਪਿਆ ਹੋਇਆ ਵੀ ਜਿੰਨਾ ਚਿਰ 35 40 ਬੰਦੇ ਉਹ ਬਜ਼ੁਰਗ ਨਾ ਖੜਾਏ ਹੁਣ ਹਾਰ ਪਾਉਣ ਦੇ ਕਰਕੇ ਜਿੰਦਾਬਾਦ ਨਾ ਹੋਏ, ਇਹਨਾਂ ਨੂੰ ਸਵਾਦ ਨਹੀਂ ਆਉਂਦਾ।
ਸਰ, ਉਹੀ ਤਾਂ ਅਸੀਂ ਕਹਿ ਰਹੇ ਹਾਂ, ਕੌਣ ਰੋਕੇਗਾ ਜੀ ਕਰਪਸ਼ਨ? ਕੌਣ ਰੋਕੇਗਾ? ਜ਼ਿਲ੍ਹੇ 'ਚ ਡੀਸੀ ਰੋਕੇਗਾ, ਉੱਪਰ ਅਫਸਰ ਰੋਕਣਗੇ, ਮੁੱਖ ਮੰਤਰੀ ਦੇ ਕੇ ਉਹ ਤਾਂ ਆਪ ਘੁਲ ਮਿਲ ਹੋ ਗਏ, ਤਾਂ ਹੀ ਤਾਂ ਫਰੰਟ ਬਣਾਉਣਾ ਪਿਆ ਵੀ ਸਾਨੂੰ ਆਪ ਲੜਨਾ ਪਏਗਾ।
ਉਹ ਤਾਂ ਆਪ ਲਿਪਤ, ਉਹ ਤਾਂ ਆਪ ਲਿਪਤ ਹੈ।
ਦੂਜੀ ਗੱਲ ਜਿਹੜੀ ਗੱਲ ਕਰਦੇ ਹਾਂ ਅਸੀਂ, ਆਪਾਂ ਤਾਂ ਇੱਕ ਨਿਰਪੱਖ ਮੋਰਚਾ, ਆਪਾਂ ਨੂੰ ਸੱਚੀ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਲੋਕ ਵੀ ਜ਼ਿੰਮੇਵਾਰ ਹੈ। ਹੁਣ ਇਲੈਕਸ਼ਨ ਆਣੀ ਹੈ ਆਪਣੇ ਦੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ, ਅਸੀਂ ਉਰੇ ਬੇਨਤੀ ਕੀਤੀ ਜਿਹੜੇ ਬੰਦੇ ਆਏ ਸੀ ਵੀ ਤੁਸੀਂ ਮਤੇ ਪਾਓ, ਕਿਉਂਕਿ ਇਲੈਕਸ਼ਨ ਤੋਂ ਸ਼ੁਰੂ ਹੁੰਦੀ ਹੈ ਜੀ ਕਰਪਸ਼ਨ, ਉੱਥੋਂ ਤੋਂ ਸ਼ੁਰੂ ਹੁੰਦੀ ਹੈ, ਫਿਰ ਉਹ ਬਿਜ਼ਨਸ ਬਣ ਗਿਆ। ਇਹ ਤਾਂ ਜਿਹੜਾ ਪੋਲਿਟਿਕਸ ਹੈ, ਅਗਲਾ ਕਹਿੰਦਾ ਮੈਂ 50 ਲੱਖ 2 ਕਰੋੜ ਲਾਉਂਗਾ, 50 ਕਰੋੜ ਕਮਾਊਂਗਾ। ਅਸੀਂ ਪੰਚਾਇਤਾਂ ਨੂੰ ਕਿਉਂ ਮੰਨ ਕੇ ਵੀ ਗਏ ਆ ਵੀ ਅਸੀਂ ਮਤੇ ਪਾਵਾਂਗੇ ਵੀ ਅਸੀਂ ਕਿਸੇ ਤੋਂ ਸ਼ਰਾਬ ਨਹੀਂ ਲਵਾਂਗੇ, ਕਿਸੇ ਤੋਂ ਨਸ਼ਾ ਨਹੀਂ ਲਵਾਂਗੇ, ਕਿਸੇ ਤੋਂ ਪੈਸਾ ਨਹੀਂ ਲਵਾਂਗੇ ਵੋਟਾਂ ਵੇਲੇ।
ਦਰਸ਼ਨ ਜੀ, ਇਹ ਕਹਿਣ ਕਹਿਣ ਦੀਆਂ ਗੱਲਾਂ ਨੇ, ਤੁਹਾਨੂੰ ਵੀ ਪਤਾ ਹੀ ਹੈ, ਟਰੱਕਾਂ ਦੇ ਟਰੱਕ ਪੇਟੀਆਂ ਦੇ ਉਤਰਦੇ ਨੇ।
ਉਹੀ ਤਾਂ ਅਸੀਂ ਹੁਣ ਜਿਹੜੀ ਹਾਈ ਕੋਰਟ 'ਚ ਜਾ ਕੇ ਉਹੀ ਤਾਂ ਗੱਲ ਬਾਹਰ ਕਢਾਉਣੀ ਹੈ ਸਾਰੀ। ਵੈਸੇ ਜੇ ਲੋਕ ਉੱਠ ਖੜ ਕੇ ਫਿਰ ਕੋਈ ਸਮੱਸਿਆ ਨਹੀਂ। ਹੁਣ ਜੇ ਤੁਸੀਂ ਇੱਕ ਇੰਟਰਸਟਿੰਗ ਗੱਲ ਵੀ ਹੈ ਪੰਜਾਬ ਦੀ ਬੜੀ, ਜਿਹੜੇ 92 ਐਮਐਲਏ ਬਣੇ ਆ, ਇਹ ਤਾਂ ਲੋਕਾਂ ਨੇ ਪੈਸੇ ਲੈ ਕੇ ਨਹੀਂ ਵੋਟਾਂ ਪਾਈਆਂ, ਇਹ ਤਾਂ ਫ੍ਰੀ 'ਚ ਬਣਾਏ ਪੈਸੇ ਬਚੇ ਆ, ਇਹਨਾਂ 'ਚੋਂ ਵੀ ਬਹੁਤੇ ਪੈਸੇ ਲੈ ਕੇ ਨਹੀਂ ਹਟਦੇ। ਤੁਸੀਂ ਇਹਦਾ ਕੀ ਇਲਾਜ ਕਰੋਗੇ?
ਤੁਸੀਂ ਇਹਦਾ ਇਲਾਜ ਦੱਸੋ ਕੀ ਕਰੋਗੇ?
ਫ੍ਰੀ ਬਣੇ ਹੋਏ ਉਹ ਵੀ ਚੱਕਰੇਗਾ।
ਇਹਦਾ ਇਲਾਜ ਤਾਂ ਫਿਰ ਅਸੀਂ ਲੋਕ ਇਕੱਠੇ ਹੋਏ ਕਰਾਂਗੇ। 3 ਕਰੋੜ ਜਿਹੜੇ ਲੋਕ ਹੈ, 15,000 ਬੰਦਾ ਪੰਜਾਬ ਨੂੰ ਖਾ ਰਿਹਾ ਸਿਰਫ ਲੀਡਰ ਮਿਲਾ ਕੇ, ਅਸੀਂ 3 ਕਰੋੜ ਛਿੱਤਰ ਖਾ ਰਹੇ ਹਾਂ। ਪਰ ਲੋਕ ਅੱਜ ਜੋ ਸਾਨੂੰ ਰਿਸਪੌਂਸ ਮਿਲਿਆ, ਪਿਛਲੇ 6 ਮਹੀਨੇ ਤੋਂ ਮਿਲ ਰਿਹਾ, ਲੋਕ ਖੜੇ ਹੋ ਗਏ। ਇਹ ਬਹੁਤੀ ਦੇਰ ਨਹੀਂ ਚੱਲੇਗਾ। ਕੋਈ ਚੀਜ਼ ਦਾ ਜੇ ਤੁਸੀਂ ਕਹੋ ਵੀ ਅੰਤ ਨਹੀਂ ਹੈਗਾ ਨਾ, ਅਮਰੀਕਾ ਦੀ ਹਿਸਟਰੀ ਦੇਖ ਲਓ, ਉੱਥੇ ਕਿੰਨੀ ਕਰਪਸ਼ਨ ਸੀ, ਕਿੰਨੀ ਸੀ, ਇੱਕ ਨਵੀਂ ਜਨਰੇਸ਼ਨ ਹੋਈ, ਉਹਨਾਂ ਖਤਮ ਕਰਤੀ। ਮੇਰਾ ਖਿਆਲ ਅੱਜ ਇਹ ਖਤਮ ਹੋਣ ਦੇ ਕਿਨਾਰੇ ਤੇ ਹੈਗੀ ਆ। ਲੋਕਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ ਇਹਨਾਂ ਤੋਂ।
ਆਵਾਜ਼ ਬੁਲੰਦ।
ਆਵਾਜ਼ ਬੁਲੰਦ। ਬਿਲਕੁਲ ਜੀ। ਸੋ ਦੋਸਤੋ, ਯਤਨ ਕਹਿੰਦੇ ਕਦੇ ਵੀ ਬੰਦ ਨਹੀਂ ਕਰਨਾ ਚਾਹੀਦਾ, ਕੋਸ਼ਿਸ਼ਾਂ ਹਮੇਸ਼ਾ ਕਾਮਯਾਬ ਹੁੰਦੀਆਂ ਨੇ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਇਸ ਤਰ੍ਹਾਂ ਦੇ ਲੋਕ ਕੋਸ਼ਿਸ਼ਾਂ ਨਹੀਂ ਕਰਨਗੇ ਤਾਂ ਫਿਰ ਮੇਰੇ ਹਿਸਾਬ ਦੇ ਨਾਲ ਫਿਰ ਹਰ ਬੰਦਾ ਸੋਚੂਗਾ ਵੀ ਅਸੀਂ ਕਿਸੇ ਗੱਲ ਤੋਂ ਕੀ ਲੈਣਾ ਹੈ, ਭ੍ਰਿਸ਼ਟਾਚਾਰ ਚੱਲਦਾ ਚੱਲੀ ਜਾਣ ਦੇ, ਬੇਈਮਾਨੀ ਚੱਲਦੀ ਚੱਲੀ ਜਾਣ ਦੇ। ਹਾਲਾਂਕਿ ਇਹ ਮਸਲਾ ਬਹੁਤ ਵੱਡਾ ਹੈ। ਬੇਈਮਾਨੀ ਨਿਚਲੇ ਲੈਵਲ ਤੋਂ ਲੈ ਕੇ ਇੱਕ ਜੇ ਆਪਾਂ ਤਹਿਸੀਲ 'ਚ ਵੀ ਚੱਲ ਜਾਈਏ, ਉੱਥੇ ਵੀ ਠੱਪਾ ਲਾਉਣ ਦਾ 100 ਰੁਪਏ ਲੈਂਦੇ ਨੇ, ਓਨਾ ਚਿਰ ਠੱਪਾ ਹੀ ਨਹੀਂ ਲਾਉਂਦਾ ਜਿੰਨਾ ਚਿਰ ਉਹਨੂੰ 100 ਰੁਪਏ ਨਹੀਂ ਦਿੰਦੇ। ਸੋ ਥੱਲੇ ਤੋਂ ਲੈ ਕੇ ਉੱਪਰ ਤੱਕ ਹਰ ਚੀਜ਼ 'ਚ ਸੁਧਾਰ ਕਰਨਾ ਬਹੁਤ ਜ਼ਰੂਰੀ ਹੈ। ਪਰਮਾਤਮਾ ਕਰੇ ਕਾਮਯਾਬ ਹੋਣ, ਇਹਨਾਂ ਦਾ ਸੰਗਠਨ ਜਿਹੜਾ ਹੈ ਉਹ ਮਜ਼ਬੂਤ ਹੋਵੇ ਔਰ ਇਹਨਾਂ ਦੇ ਨਾਲ ਇਹ ਬਹੁਤ ਸਾਰੇ ਮੈਂਬਰ ਜੁੜਨ ਤਾਂ ਜੋ ਪੰਜਾਬ ਦੇ ਵਿੱਚ ਪੂਰੇ ਵੱਡੇ ਲੈਵਲ ਤੇ ਸਰਕਾਰਾਂ ਤੱਕ ਇਹ ਗੱਲ ਪਹੁੰਚਾਈ ਜਾਵੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਪਰਮਾਤਮਾ ਸੁੱਖ ਰੱਖੇ, ਤੁਸੀਂ ਉਪਰਾਲਾ ਕੀਤਾ ਔਰ ਤੁਹਾਡਾ ਉਪਰਾਲਾ ਜ਼ਰੂਰ ਕਾਮਯਾਬ ਹੋਊਗਾ, ਕਿਉਂਕਿ ਜੇ ਕੋਸ਼ਿਸ਼ ਹੀ ਨਹੀਂ ਕਰਾਂਗੇ ਤਾਂ ਕਾਮਯਾਬ ਕਿਵੇਂ ਕਰਾਂਗੇ?
ਹਾਂ, ਕੋਸ਼ਿਸ਼ ਨਹੀਂ।
ਅਸੀਂ ਮੀਡੀਆ ਦੀ ਵੀ ਸਪੋਰਟ ਚਾਹੁੰਦੇ ਹਾਂ ਪੂਰੀ।
ਜੀ।
ਮੀਡੀਆ ਦੀ ਅਸੀਂ ਸਪੋਰਟ ਚਾਹੁੰਦੇ ਹਾਂ ਵੀ ਇਹ ਉਧਰ ਆਦਰ ਦੀਆਂ ਜਿਹੜੀਆਂ ਬਹਿਸਾਂ ਬੰਦ ਕਰ ਦਿਓ। ਅੱਜ ਸ਼ਾਮ ਨੂੰ ਸਾਨੂੰ ਇਹ ਦਿਖਣਾ ਚਾਹੀਦਾ, ਤੁਸੀਂ ਲੀਡਰਾਂ ਨੂੰ ਪੁੱਛੋ ਪੰਜਾਬ ਡੋਬਿਆ ਕਿਹਨੇ ਹੈ, ਨਾਮ ਲਓ। ਨਹੀਂ ਨਹੀਂ ਲੀਡਰਾਂ ਨੇ ਡੋਬਿਆ, ਅਫਸਰਾਂ ਨੇ ਨਹੀਂ ਡੋਬਿਆ, ਉਹ ਬੰਦਾ ਕੌਣ ਹੈ ਜੀ? ਇਹ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਆ ਜੀ।
ਬਿਲਕੁਲ। ਬਾਬਾ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ?
ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦਰਦੀ ਲੋਕ ਨੇ ਉਹਨਾਂ ਨੂੰ ਪੰਜਾਬ ਦੇ ਹੱਕ ਵਿੱਚ ਬੋਲਣਾ ਚਾਹੀਦਾ। ਜਿਹੜੇ ਪੰਜਾਬ ਨੂੰ ਲੁੱਟਣ ਵਾਲੇ ਆ ਉਹਨਾਂ ਦੇ ਖਿਲਾਫ ਡਟ ਕੇ ਲੜਾਈ ਲੜਨੀ ਚਾਹੀਦੀ ਹੈ। ਅਸੀਂ ਉਹਨਾਂ ਦੇ ਵਿੱਚ ਇੱਕ ਹੈ ਜਿਹੜੇ ਇੱਕ ਮਨ ਬਣਾਇਆ ਹੋਇਆ, ਅੱਜ ਤੋਂ ਨਹੀਂ, ਅਸੀਂ ਪਿਛਲੇ 25 ਸਾਲ ਤੋਂ ਜਿਹੜੇ ਪੰਜਾਬ ਨੂੰ ਲੁੱਟ ਰਹੇ ਆ, ਭ੍ਰਿਸ਼ਟ ਲੋਕਾਂ ਦੇ ਖਿਲਾਫ ਜਾਂ ਨਸ਼ੇ ਦੇ ਖਿਲਾਫ ਜਾਂ ਹੋਰ ਤਰ੍ਹਾਂ ਦੀਆਂ ਵੀ ਜਿਹੜੀਆਂ ਪੰਜਾਬ ਨੂੰ ਲੁੱਟਣ ਵਾਲੀਆਂ ਮੁਲਾਮਤਾਂ, ਅਸੀਂ ਉਹਨਾਂ ਦੇ ਖਿਲਾਫ ਡਟ ਕੇ ਲੜਦੇ ਆਏ ਹਾਂ ਔਰ ਲੜਦੇ ਰਵਾਂਗੇ। ਔਰ ਲੋਕਾਂ ਨੂੰ ਵੀ ਅਸੀਂ ਇਹੀ ਮੈਸੇਜ ਦਿੰਦੇ ਹਾਂ ਕਿ ਗੂੰਗੇ ਨਾ ਬਣੋ, ਬੋਲੋ। ਜਦ ਤੱਕ ਅਸੀਂ ਬੋਲਾਂਗੇ ਨਹੀਂ ਉਦੋਂ ਤੱਕ ਸਾਡੀ ਲੁੱਟ ਇਹ ਖਤਮ ਨਹੀਂ ਹੋਣੀ। ਇਹੀ ਅਸੀਂ ਮੈਸੇਜ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ।
Thank you.